ਨਿਰਮਲ ਸੇਵਾ ਸੋਸਾਇਟੀ ਗੁਰਬਖਸ਼ ਨਗਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗਰੀਬ ਬੱਚੇ ਪਰਿਵਾਰਾਂ ਦੇ ਵਿਆਹ ਦਾ ਆਯੋਜਨ ਕੀਤਾ ਗਿਆ। ਇੱਕ ਮੁਲਾਕਾਤ ਦੌਰਾਨ ਸ਼੍ਰੀ ਗੁਰਭੇਜ ਸਿੰਘ ਭੋਲਾ, ਸਰਪ੍ਰਸਤ ਨਿਰਮਲ ਸੇਵਾ ਸੁਸਾਇਟੀ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹ ਇਹ ਪ੍ਰੋਗਰਾਮ ਕਰਦੇ ਆ ਰਹੇ ਹਨ। ਉਹਨਾਂ ਕਿਹਾ, ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਸਾਲ ਉਹਨਾਂ ਦੀ ਸੁਸਾਇਟੀ ਨੇ 2100 ਬੱਚਿਆਂ, ਜੋ ਕਿ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹਨ, ਦੇ ਵਿਆਹ ਦਾ ਆੰਕੜਾ ਪਾਰ ਕਰ ਚੁੱਕੇ ਹਨ। AV Punjab News ਦੀ ਵਿਸ਼ੇਸ਼ ਰਿਪੋਰਟ।
ਤੇ ਸਾਰੇ ਟੱਬਰ ਨੂੰ ਬਿਪਤਾ ਪਈ ਹੁੰਦੀ ਏ ਕਿ ਫਲਾਣੀ ਚੀਜ਼ ਤਾਂ ਮੁੱਕ ਗਈ, ਫਲਾਣੀ ਮੁੱਕ ਗਈ, ਹਲਵਾਈ ਨਹੀਂ ਸਾਹ ਲੈਣ ਦਿੰਦੇ, ਕਦੇ ਲੂਣ ਮੁੱਕ ਗਿਆ, ਕਦੇ ਮਿਰਚਾਂ ਮੁੱਕ ਗਈਆਂ। ਪਰ ਇਹ ਇਸ ਵੇਲੇ ਜਿਹੜੀ 21 ਪਰਿਵਾਰਾਂ ਦੀਆਂ ਸ਼ਾਦੀਆਂ ਦੇ ਲਈ ਜਿਹੜਾ ਪਰਲੀ ਸਾਈਡ ਤੇ ਖਾਜ ਭੋਜ ਲੱਗਾ ਹੈ, ਕੋਈ ਵੀ ਉਹਦੇ ਵਿੱਚ ਕਮੀ ਨਹੀਂ ਹੈ। ਜਿਹੜੇ ਆਪਾਂ ਵੱਡੇ ਵੱਡੇ ਪੈਲਸਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਆਨੰਦ ਲੈਂਦੇ ਆ, ਉਹੀ ਆਨੰਦ ਇੱਥੇ ਮਿਲਦਾ ਹੈ। ਸੋ ਭੋਲਾ ਜੀ, ਤੁਹਾਡਾ ਵੀ ਬੜਾ ਧੰਨਵਾਦ ਹੈ ਕਿ ਤੁਸੀਂ ਆਪਣੀਆਂ ਇਹਨਾਂ ਬੱਚੀਆਂ ਨੂੰ ਇੰਨਾ ਪਿਆਰ ਦਿੰਦੇ ਜੇ, ਇੰਨਾ ਮਾਣ ਦਿੰਦੇ ਜੇ, ਇੰਨਾ ਸਤਿਕਾਰ ਦਿੰਦੇ ਜੇ, ਮਹਾਰਾਜ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੋ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਹਰਮਨ ਪਿਆਰੇ ਨੇਤਾ ਐਮਪੀ ਸਾਹਿਬ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਕਿ ਉਹ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ।
ਨਿਰਮਲ ਸੇਵਾ ਸੋਸਾਇਟੀ ਦੇ ਪ੍ਰਧਾਨ ਭੋਲਾ ਜੀ, ਜੋ ਕਿ 2100 ਪਰਿਵਾਰ ਵਸਾ ਚੁੱਕੇ ਨੇ। ਸੰਜੋਗ ਧੁਰੋਂ ਲਿਖੇ ਹੁੰਦੇ, ਪਰ ਕਾਰਨ ਕੋਈ ਬਣਦਾ ਹੈ। ਉਹਨਾਂ ਦੇ ਨਾਲ ਮੇਰਾ ਛੋਟਾ ਵੀਰ ਚੈਰੀ ਬੁਲਾਰੀਆ, ਜਿਨ੍ਹਾਂ ਦਾ ਸਾਡੇ ਨਾਲ ਪਰਿਵਾਰਿਕ ਰਿਸ਼ਤਾ ਵੀ ਹੈ, ਸਰਬਜੀਤ ਲਾਟੀ, ਜੋ ਕਿ ਹਮੇਸ਼ਾ ਹੀ ਪਿਆਰ ਜਿੱਦਾਂ ਤੁਹਾਡੇ ਵਾਰਡ ਦੇ ਸਾਰੇ ਵਾਸੀਆਂ ਨਾਲ ਬਣਦਾ ਹੈ, ਉੱਦਾਂ ਸਾਡੇ ਨਾਲ ਵੀ ਇਹਦਾ ਇਦਾਂ ਹੀ ਹੈ। ਲੱਕੀ ਕਾਨਪੁਰੀਆ, ਹੋਰ ਵੀ ਜਿੰਨੇ ਸਾਡੇ ਸੀਨੀਅਰ ਲੋਕ ਇਸ ਮੰਚ ਤੇ ਮੌਜੂਦ ਨੇ। ਪਹਿਲਾਂ ਤਾਂ ਮੈਂ ਭੋਲਾ ਜੀ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਕਿ ਪ੍ਰਮਾਤਮਾ ਨੇ ਤੁਹਾਡੇ ਤੇ ਮਿਹਰ ਰੱਖੀ ਹੈ। ਫੇਰ ਵਧਾਈ ਦਿੰਦਾ ਹੈ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਧੀ ਨੇ ਜਨਮ ਲਿਆ, ਤੇ ਸਭ ਤੋਂ ਵੱਡਾ ਉਹਨਾਂ ਤੇ ਇੱਕ ਫਿਕਰ ਹੁੰਦਾ ਹੈ ਕਿ ਧੀ ਦਾ ਵਿਆਹ ਕਰਨਾ ਬੜਾ ਮੁਸ਼ਕਲ ਹੈ। ਉਹਨਾਂ ਨੂੰ ਵਧਾਈ ਦਿੰਦਾ ਕਿ ਤੁਸੀਂ ਇਹੋ ਜਿਹੇ ਸੱਜਣ ਦੇ ਕੋਲ ਪਹੁੰਚੇ ਕਿ ਜਿਨ੍ਹੇ ਤੁਹਾਡੀ ਧੀ ਦਾ ਵਿਆਹ ਦਾ ਬੀੜਾ ਚੱਕਿਆ। ਵਧਾਈ ਦਿੰਦਾ ਉਸ ਪਰਿਵਾਰਾਂ ਨੂੰ ਜਿਹੜੇ ਅੱਜ ਵਿਆਹੁਣ ਆਏ ਨੇ, ਔਰ ਉਹਨਾਂ ਦੀ ਵੀ ਬਹੁਤ ਵੱਡੀ ਗੱਲ ਹੈ ਕਿ ਜਿਨ੍ਹਾਂ ਨੇ ਸਮੂਹਿਕ ਵਿਆਹ ਸਮਾਗਮ ਦੇ ਵਿੱਚ ਇਹ ਨਿਰਣਾ ਲਿਆ ਕਿ ਅਸੀਂ ਬਹੁਤ ਵੱਡੇ ਖਰਚਿਆਂ 'ਚ ਨਹੀਂ ਕਿਸੇ ਨੂੰ ਪਾਉਣਾ। ਜਿੱਦਾਂ ਭੋਲਾ ਜੀ ਨੇ ਜਿਹੜਾ ਵੀ ਫੈਸਲਾ ਕੀਤਾ, ਅਸੀਂ ਉੱਥੇ ਆਪਣਾ ਬੇਟੇ ਦਾ ਵਿਆਹ ਕਰਕੇ, ਆਨੰਦ ਕਾਰਜ ਕਰਕੇ ਧੀ ਘਰ ਲੈ ਕੇ ਆਉਣੀ ਹੈ। ਅੱਜ ਦੋ ਪਰਿਵਾਰਾਂ ਦਾ ਮੇਲ ਹੈ ਔਰ ਮੇਰੇ ਲਈ ਸੁਭਾਗ ਹੈ ਕਿ ਮੈਨੂੰ ਇੱਥੇ ਬੁਲਾਇਆ ਤੇ ਹਮੇਸ਼ਾ ਸੋਚੀਦਾ ਕਿ ਇੱਥੇ ਪਹੁੰਚਣਾ ਜ਼ਰੂਰ ਜ਼ਰੂਰ ਹੈ, ਤਾਂ ਕਿ ਅਸੀਂ ਵੀ ਇਸ ਸਮਾਗਮ 'ਚ ਸ਼ਿਰਕਤ ਕਰ ਸਕੀਏ ਤੇ ਕਹਿ ਸਕਣ ਕਿ ਸਾਡੇ ਜਿਹੜੇ ਚੁਣੇ ਨੁਮਾਇੰਦੇ ਉਹ ਸਾਡੇ ਨਾਲ ਹਾਜ਼ਰ ਨੇ, ਕਿਉਂਕਿ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਣਾ ਸਾਡਾ ਫਰਜ਼ ਹੈ। ਸੋ ਇਹ ਇੱਕ ਬਹੁਤ ਵੱਡਾ ਸਮਾਗਮ ਹੈ। ਸੋ ਮੈਂ ਛੋਟਾ ਜਿਹਾ ਦਾਸ ਤੁਹਾਡਾ ਲਾਟੀ ਵੀਰ, ਚਾਹੇ ਪਾਰਲੀਮੈਂਟ ਹੋਵੇ, ਚਾਹੇ ਸ਼ਹਿਰ ਹੋਵੇ, ਚਾਹੇ ਦੇਸ਼ ਦੀ ਗੱਲ ਹੋਵੇ, ਪੰਜਾਬੀ ਹਮੇਸ਼ਾ ਹੀ ਹਿੱਕ ਤਾਣ ਕੇ ਲੜੇ ਹੈ। ਇਹ ਅੱਜ ਦੀ ਨਹੀਂ ਗੱਲ। ਕੋਈ ਗਲੇਸ਼ੀਅਰ 'ਚ ਬੈਠਾ ਹੈ ਲੇਹ ਲਦਾਖ, ਉਹ ਸਾਡੇ ਭਰਾ ਨੇ ਤੇ ਸਾਨੂੰ ਮਾਣ ਹੈ ਆਪਣੇ ਪੁਰਖਿਆਂ ਤੇ, ਸਾਡੇ ਵੱਡਿਆਂ ਤੇ, ਜਿਨ੍ਹਾਂ ਨੇ ਸਾਨੂੰ ਜਾਚ ਸਿਖਾਈ ਹੈ। ਜਿੱਥੇ ਜ਼ੁਲਮ ਦੀ ਗੱਲ ਹੋਊਗੀ, ਉੱਥੇ ਪੰਜਾਬੀ ਖੜਨਗੇ, ਖੜਨਗੇ। ਇਹ ਸਾਡਾ ਖੂਨ ਹੈ। ਸੋ ਇਹ ਸਾਡਾ ਖੂਨ ਜਿਹੜਾ ਉਬਾਲੇ ਮਾਰਦਾ ਜਦੋਂ ਕਿਸੇ ਦੀ ਗੱਲ ਹੋਵੇ। ਸੋ ਦੇਸ਼ ਦਾ ਦੁਸ਼ਮਣ ਕਿੱਡਾ ਵੀ ਤਗੜਾ ਹੋਊਗਾ, ਪੰਜਾਬੀ ਅਸੀਂ ਹਿੱਕ ਤਾਣ ਕੇ ਦੇਸ਼ ਦੇ ਨਾਲ ਖੜੇ ਹੈ। ਜਿੰਨਾ ਚਿਰ ਸਾਡੀ ਜਾਨ 'ਚ ਜਾਨ ਹੈ, ਅਸੀਂ ਰੱਤੀ ਭਰ ਵੀ ਕਿਸੇ ਦਾ ਵਾਲ ਵਿੰਗਾ ਨਹੀਂ ਹੋਣ ਦੇਣਾ। ਸੋ ਮੈਂ ਸੋ ਅਸੀਂ ਉਹ ਜ਼ਿੰਮੇਵਾਰੀ ਨਿਭਾਈ ਹੈ। ਸੋ ਲਾਟੀ ਜੀ, ਤੁਸੀਂ ਸੇਵਾ ਕਰਦੇ ਜੇ, ਬਹੁਤ ਵਧੀਆ। ਇਹ ਉਹ ਇਨਸਾਨ ਹੈ, ਛੋਟਾ ਭਰਾ ਵੀ ਹੈ ਤੁਹਾਡਾ, ਕਾਉਂਸਲਰ ਵੀ ਹੈ, ਜਿਹੜਾ ਤੁਹਾਡੇ ਇਲਾਕੇ ਕਰਕੇ ਸਾਡੇ ਨਾਲ ਪਿਆਰ ਵੀ ਕਰਦਾ ਹੈ ਤੇ ਸਾਡੇ ਨਾਲ ਡਟ ਕੇ ਲੜਦਾ ਵੀ ਹੈ। ਬੰਦਾ ਉਹੀ ਚਾਹੀਦਾ ਜਿਹੜਾ ਤੁਹਾਡੇ ਲਈ ਲੜਾਈ ਲੜ ਸਕੇ। ਸੋ ਇਹ ਉਹ ਇਨਸਾਨ ਹੈ ਲਾਟੀ ਭਰਾ ਸਾਡਾ। ਸੋ ਲਾਟੀ ਵੀ, ਜਿੱਥੇ ਸੇਵਾ ਲਾਏਗਾ, ਅਸੀਂ ਹਾਜ਼ਰ ਹਾਂ ਤੇਰੇ ਨਾਲ। ਤੂੰ ਤਗੜਾ ਹੋ ਕੇ ਲੱਗ, ਮੋਢੇ ਨਾਲ ਮੋਢਾ ਜੋੜ ਕੇ। ਦੋ ਵਾਰੀ ਤੂੰ ਜਿੱਤਿਆ ਤੇ ਤੀਜੀ ਵਾਰੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਨੀ, ਤੈਨੂੰ ਇਹਨਾਂ ਸੰਗਤ ਨੇ ਜਿਤਾ ਕੇ ਭੇਜਣਾ, ਉਹਦਾ ਤੂੰ ਫਿਕਰ ਨਾ ਕਰ। ਉਹ ਵੈਸੇ ਫੈਸਲਾ ਇਹਨਾਂ ਲੋਕਾਂ ਲਿਆ, ਭੋਲੇ ਭਾ ਹੋਣੀਂ ਨਾਲ ਬੈਠੇ ਨੇ, ਕੋਈ ਗੱਲ ਹੀ ਨਹੀਂ ਕਰ।
ਸ਼ਖਸੀਅਤ, ਵੀਆਈਪੀ ਪਰਸਨੈਲਿਟੀ ਤਸ਼ਰੀਫ ਫਰਮਾ ਨੇ, ਨਵੇਂ ਜੋੜੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ, ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਸੁਸਾਇਟੀ ਵੱਲੋਂ। ਚੈਰੀ ਵੀਰ ਜੀ ਬੁਲਾਨੀ ਪਰਿਵਾਰ ਤੋਂ, ਉਹਨਾਂ ਦਾ ਵੀ ਸਹਿਯੋਗ ਸ਼ੁਰੂ ਤੋਂ ਹੀ ਨਿਰਮਲ ਸੇਵਾ ਸੁਸਾਇਟੀ ਵੱਲੋਂ ਵੋਟ ਆਫ thanks, ਧੰਨਵਾਦੀ ਹਾਂ ਸਮੂਹ ਇਲਾਕੇ ਵੱਲੋਂ, ਸੁਸਾਇਟੀ ਵੱਲੋਂ, ਸਾਰੀ ਟੀਮ ਵੱਲੋਂ। Thanks a lot. Chawla ਸਾਹਿਬ। ਖਾਸ ਸ਼ਖਸੀਅਤ, ਵੀਆਈਪੀ ਪਰਸਨੈਲਿਟੀ, ਜਿਹੜੇ ਕਿਸੇ ਤਾਰੁਫ਼ ਦੇ ਮੁਹਤਾਜ ਨਹੀਂ, ਅਨਿਲ ਜੋਸ਼ੀ ਸਾਹਿਬ, ਮੇਰੇ ਮੁਅੱਜ਼ਜ਼ ਵੱਡੇ ਵੀਰ, welcome ਹੈ ਜੀ, ਜੀ ਆਇਆਂ। ਸਭ ਤੋਂ ਪਹਿਲਾਂ ਉਹਨਾਂ ਨੂੰ ਸਨਮਾਨਿਤ ਕਰਨ ਸਭ ਤੋਂ ਪਹਿਲਾਂ। ਮੈਂ ਲਾਟੀ ਵੀਰ ਜੀ, ਤੁਸੀਂ ਵੀ ਨਾਲ ਹੋ।
ਪੱਪੀ ਪ੍ਰਧਾਨ ਜੀ।
ਜਤਿੰਦਰ ਪੱਪੀ ਜੀ ਨੂੰ ਸਨਮਾਨਿਤ। ਮਹਾਜਨ ਸਾਹਿਬ, ਮੈਂ ਗੁਜ਼ਾਰਿਸ਼ ਕਰਾਂਗਾ ਮਹਾਜਨ ਜੀ ਅੱਗੇ ਥੋੜ੍ਹਾ ਜਿਹਾ ਆਉਣ, ਉਹਨਾਂ ਨੂੰ ਸਨਮਾਨਿਤ ਕਰੀਏ, ਬਣਦਾ ਸਨਮਾਨ। ਅੱਛਾ, ਅੱਛਾ, ਚਾਚਾ ਜੀ, ਮਹਾਜਨ ਸਾਹਿਬ, ਲਾਟੀ ਵੀਰ ਜੀ, ਕਰਿਓ ਖੇਚਲ ਜੀ। ਮੂੰਹੋਂ ਦੋ ਲਫ਼ਜ਼ ਆਸ਼ੀਰਵਾਦ ਨਵਿਆਂ ਜੋੜਿਆਂ ਨੂੰ।
ਅੱਜ ਦੇ ਇਸ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਕਿ ਨਿਰਮਲ ਸੇਵਾ ਸੁਸਾਇਟੀ ਵੱਲੋਂ ਗੁਰਬਚਨ ਸਿੰਘ ਭੋਲਾ ਜੀ ਤੇ ਉਹਨਾਂ ਦੇ ਸਾਰੇ ਸਾਥੀ, ਮੇਰੇ ਨਾਲ ਵਿੱਕੀ ਜੀ, ਪੱਪੀ ਜੀ, ਨਿਰਮਲ ਜੀ, ਸੰਨੀ ਜੀ, ਸਾਰੇ ਹੀ ਸਾਥੀ, ਇਹਨਾਂ ਵੱਲੋਂ ਜਿਹੜਾ ਇਹ ਕੰਨਿਆਦਾਨ ਦਾ ਪ੍ਰੋਗਰਾਮ, ਸਮੂਹਕ ਸ਼ਾਦੀਆਂ, ਗਰੀਬ ਲੋਕਾਂ ਦੀਆਂ ਜੋੜੀਆਂ ਮਿਲਾਉਣਾ, ਪ੍ਰਮਾਤਮਾ ਮਿਲਾਉਂਦਾ, ਪਰ ਧਰਤੀ ਦੇ ਉੱਤੇ ਇਹਨਾਂ ਨੂੰ ਇਸ ਪੁੰਨ ਦਾ ਕੰਮ ਦਿੱਤਾ ਪ੍ਰਮਾਤਮਾ ਨੇ। ਬਹੁਤ ਵੱਡਾ ਕੰਮ, ਕੋਈ ਇੱਕ ਦੋ ਨਹੀਂ, 2100 ਸ਼ਾਦੀਆਂ ਦਾ ਅੰਕੜਾ ਪਾਰ ਕਰਨਾ। ਤੁਹਾਨੂੰ ਪਤਾ ਹੀ ਆ ਕਿ ਜਿਸ ਮਾਂ ਪਿਓ ਦੀ ਇੱਕ ਧੀ ਹੋਵੇ, ਉਹਨੂੰ ਚਿੰਤਾ ਪਈ ਰਹਿੰਦੀ ਆ। ਚਿੰਤਾ ਦੇ ਵਿੱਚ ਉਹ ਹਰ ਵੇਲੇ ਇਹ ਸੋਚਦਾ ਕਿ ਮੈਂ ਇਹਦਾ ਕਿਸ ਤਰ੍ਹਾਂ ਵਿਆਹ ਸ਼ਾਦੀ ਕਰਨੀ, ਕਿਸ ਤਰ੍ਹਾਂ ਇਹਨੂੰ। ਪਰ 2100 ਧੀਆਂ ਨੂੰ ਉਹਨਾਂ ਦਾ ਕੰਨਿਆਦਾਨ ਕਰਕੇ, ਉਹਨਾਂ ਦੀਆਂ ਸ਼ਾਦੀਆਂ ਕਰਕੇ ਘਰ ਵਸਾਉਣੇ, ਇਹ ਬਹੁਤ ਹੀ ਪਵਿੱਤਰ ਤੇ ਬਹੁਤ ਵੱਡਾ ਕੰਮ ਪ੍ਰਮਾਤਮਾ ਨੇ ਇਹਨਾਂ ਦੇ ਜ਼ਿੰਮੇ ਲਾਇਆ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹਨਾਂ ਨੂੰ। ਪ੍ਰਮਾਤਮਾ ਇਹਨਾਂ ਨੂੰ ਹੋਰ ਸਮਰੱਥਾ ਦੇਵੇ, ਹੋਰ ਤਾਕਤ ਦੇਵੇ, ਆਸ਼ੀਰਵਾਦ ਰੱਖੇ ਪ੍ਰਮਾਤਮਾ ਇਹਨਾਂ ਦੇ ਸਿਰ ਤੇ ਕਿ ਇਹ ਐਡਾ ਵੱਡਾ ਕੰਮ, ਐਡਾ ਵੱਡਾ ਪੁੰਨ ਦਾ ਕੰਮ ਇਹ ਇਸ ਧਰਤੀ ਦੇ ਉੱਤੇ ਕਰਦੇ ਪਏ ਆ, ਕਰਦੇ ਰਹਿਣ। ਇਹਨਾਂ ਦੇ ਸਾਥੀ ਉਹ ਵੀ ਇਹਨਾਂ ਦਾ ਸਹਿਯੋਗ ਕਰਦੇ ਰਹਿਣ। ਮੈਂ ਅੱਜ ਜਿਨ੍ਹਾਂ ਬੱਚਿਆਂ ਦੀਆਂ ਸ਼ਾਦੀਆਂ ਹੋਈਆਂ, ਜਿਨ੍ਹਾਂ ਧੀਆਂ ਦੀਆਂ ਤੇ ਜਿਨ੍ਹਾਂ ਲੜਕਿਆਂ ਦੀਆਂ, ਦੋਵਾਂ ਪਰਿਵਾਰਾਂ ਨੂੰ ਤੇ ਉਹਨਾਂ ਜੋੜਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਡੇ ਸਾਰਿਆਂ ਵੱਲੋਂ ਉਹਨਾਂ ਬੱਚਿਆਂ ਦੇ ਨਵੇਂ ਵਿਆਹ, ਜਿਨ੍ਹਾਂ ਦੇ ਨਵੇਂ ਵਿਆਹ ਅੱਜ ਹੋਏ ਆ, ਉਹਨਾਂ ਨੂੰ ਆਸ਼ੀਰਵਾਦ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਉਹਨਾਂ ਨੂੰ ਜੀਵਨ ਉਹਨਾਂ ਦਾ ਸਫਲ ਕਰੇ। ਜਿਹੜੀ ਭਾਵਨਾ ਇਹਨਾਂ ਦੀ ਹੈ ਘਰ ਵਸਾਉਣ ਦੀ, ਇਹ ਘਰ ਵਸਦੇ ਰਹਿਣ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਇਹਨਾਂ ਤੇ ਹਮੇਸ਼ਾ ਕਿਰਪਾ ਰੱਖਣ। ਮੇਰੇ ਵੱਲੋਂ ਲੱਖ ਲੱਖ ਵਧਾਈਆਂ ਸਾਰੀ ਟੀਮ ਨੂੰ ਤੇ ਨਾਲ ਹੀ ਨਵੇਂ ਜੋੜਿਆਂ ਨੂੰ। ਮਹਾਜਨ ਸਾਹਿਬ ਵੀ ਆਏ ਆ, ਸਾਰਿਆਂ ਨੂੰ, ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਧੰਨਵਾਦ, ਨਮਸਕਾਰ।
Grateful thanks, respected Anil Joshi Sahib, Shiromani Akali Dal ਤੋਂ।
ਦਿਹਾੜਾ ਹੈ, ਇਹ ਬਹੁਤ ਹੀ ਸ਼ੁਭ ਦਿਹਾੜਾ ਹੈ। ਪਰਮਾਤਮਾ ਅੱਜ ਖੁਦ ਧਰਤੀ ਦੇ ਉੱਤੇ ਇਹ ਨਵ ਜੋੜਿਆਂ ਨੂੰ ਆਸ਼ੀਰਵਾਦ ਦੇਣ ਲਈ ਪੁੱਜੇ ਨੇ। ਇਹ ਬਹੁਤ ਖੁਸ਼ ਨਸੀਬ ਜੋੜੇ ਨੇ ਕਿ ਜਿਨ੍ਹਾਂ ਨੂੰ ਕਰੋੜਾਂ ਅਰਬਾਂ ਦੇ ਆਸ਼ੀਰਵਾਦ ਮਿਲ ਰਹੇ ਨੇ। ਮਹਾਰਾਜ ਕਰੇ ਇਹਨਾਂ ਦੀ ਜੋੜੀ ਖੁਸ਼ੀਆਂ ਦੇ ਨਾਲ ਭਰੀ ਰਵੇ ਔਰ ਇਸੇ ਤਰ੍ਹਾਂ ਹੀ ਇਹ ਖੁਸ਼ ਰਹਿਣ ਔਰ ਹਰ ਮੁਰਾਦ ਪਰਮਾਤਮਾ ਇਹਨਾਂ ਦੀ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।